ਹੈਲੋ ਦੋਸਤੋ, ਸਤਿ ਸ਼੍ਰੀ ਅਕਾਲ। ਕੀ ਹਾਲ ਚਾਲ ਆ ਤੁਹਾਡੀ? ਉਮੀਦ ਕਰਦੇ ਹਾਂ ਠੀਕ ਹੋਣੇ ਆ। ਠੀਕ ਹੀ ਚਾਹੀਦੇ ਆ ਭਾਈ, ਠੀਕ ਰਹੋਗੇ ਤਾਂ ਸਾਡੀ ਵੀਡੀਓ ਦੇਖੋਗੇ। ਭਾਈ ਮੈਂ ਵੀਡੀਓ ਬਣਾਉਂਦੀ ਰਹਿੰਦੀ ਹਾਂ, ਤੁਸੀਂ ਵਿਊ ਹੀ ਨਹੀਂ ਦਿੰਦੇ, ਕੀ ਗੱਲ? ਸਾਡੀ ਗੱਲ ਹੀ ਨਹੀਂ ਚੰਗੀ ਲੱਗਦੀ ਤੁਹਾਨੂੰ? ਕੀ ਹੋ ਜਾਂਦਾ ਵਾ? ਤੇ ਇੱਦਾਂ ਨਾ ਕਰਿਆ ਕਰੋ, ਵੱਧ ਤੋਂ ਵੱਧ ਵਿਊ ਦੇ ਦਿਆ ਕਰੋ, ਲਾਈਕ ਸ਼ੇਅਰ ਕਮੈਂਟ ਕਰਦੇ ਰਿਹਾ ਕਰੋ। ਤੇ ਕੋਈ ਗੁੱਸੇ ਨਾਰਾਜ਼ਗੀ ਆ ਤਾਂ ਕੋਈ ਗੱਲ ਨਹੀਂ, ਮੇਰੇ ਨਾਲ ਕਾਹਦੀ ਹੋਣੀ ਆ ਵਿਚਾਰੀ ਗਰੀਬ ਨਾਲ। ਤੇ ਵੱਧ ਤੋਂ ਵੱਧ ਗਰੀਬਾਂ ਦਾ ਸਾਥ ਦੇ ਦਿਆ ਕਰੋ, ਕੋਈ ਨਹੀਂ। ਵੱਡੇ ਵੱਡੇ ਅਮੀਰ ਹੋਣੇ ਆ, ਆਪਾਂ ਤਾਂ ਅਮੀਰ ਵੀ ਹੈ ਨਹੀਂ। ਤੁਸੀਂ ਸਾਡਾ ਰੂਮ ਘਰ ਦੇਖ ਸਕਦੇ ਹੋ, ਬਹੁਤ ਹੀ ਜ਼ਿਆਦਾ ਨਹੀਂ ਹੈਗੇ, ਠੀਕ ਠਾਕ ਹੀ ਬੰਦੇ ਆ। ਚਲੋ ਮਹਾਰਾਜ ਨੇ ਮਾੜੇ ਚੰਗੇ ਦਿਨ ਲਿਆਂਦੇ ਹੁੰਦੇ ਆ, ਸਾਰਿਆਂ ਦੇ ਉੱਤੇ ਆ ਜਾਂਦੇ ਆ, ਪਰ ਕੋਈ ਗੱਲ ਨਹੀਂ ਹੁੰਦੀ। ਆਪਾਂ ਚੰਗੇ ਹਾਲਾਤ ਵੀ ਸੀਗੇ ਕਦੀ ਜ਼ਿੰਦਗੀ 'ਚ, ਚੰਗੀ ਤਰ੍ਹਾਂ ਵੀ ਰਹਿੰਦੇ ਰਹੇ ਹਾਂ, ਪਰ ਕੋਈ ਗੱਲ ਨਹੀਂ, ਦਿਨ ਚੰਗੇ ਮਾੜੇ, ਤਸਵੀਰ ਦੇ ਦੋ ਪਹਿਲੂ ਆ, ਕਦੀ ਇੱਕ ਅੱਗੇ ਆ ਜਾਂਦਾ, ਕਦੀ ਦੂਸਰਾ। ਤੇ ਇੱਦਾਂ ਹੀ ਜ਼ਿੰਦਗੀ ਚੱਲਦੀ ਰਹਿੰਦੀ ਹੈ। ਜ਼ਿੰਦਗੀ ਦੇ ਵਿੱਚ ਕਦੀ ਇੱਦਾਂ ਡੋਲਦੇ ਨਹੀਂ ਹੈ, ਜੇ ਡੋਲ ਗਏ ਤਾਂ ਫਿਰ ਗਏ, ਠੀਕ ਹੈ ਨਾ। ਵੈਸੇ ਕੋਈ ਕਿਸੇ ਨੂੰ ਇਹ ਨਹੀਂ ਦੇਖਦਾ ਵੀ ਅਗਲਾ ਇਕੱਲਾ ਦੁਕੱਲਾ, ਤੇ ਮੁਸੀਬਤਾਂ ਪਾਉਂਦੇ ਨੇ ਤੇ ਫਿਰ ਅਗਲੇ ਨੂੰ ਕਹਿੰਦੇ ਇਹਨੂੰ ਟੈਨਸ਼ਨ ਹੋ ਗਈ, ਟੈਨਸ਼ਨ ਹੋ ਗਈ। ਬਈ ਤੁਸੀਂ ਨਾ ਸਾਨੂੰ ਟੈਨਸ਼ਨ ਪਾਓ। ਮੈਂ ਤਾਂ ਦੁਨੀਆ ਦੇਖੀ ਹੈ, ਹੈ ਨਾ, ਥੋੜ੍ਹੇ ਆਪ ਸਾਈਕੋ ਨੇ ਪਰ ਦੂਸਰਿਆਂ ਨੂੰ ਕਹਿੰਦੇ ਫਿਰਨਗੇ। ਚਲੋ ਕੋਈ ਗੱਲ ਨਹੀਂ, ਕਹੀ ਜਾਣ ਜਿਹੜਾ ਕਹਿੰਦਾ, ਪਰਵਾਹ ਨਾ ਕਰੋ, ਆਪਣਾ ਕੰਮ ਕਰੋ ਤੇ ਕਰਮ ਕਰਦੇ ਰਹੋ, ਫਲ ਪਰਮਾਤਮਾ ਦਿੰਦਾ। ਜਿੱਦਾਂ ਗੀਤਾ 'ਚ ਲਿਖਿਆ ਨਾ, ਕਰਮ ਕਰਤੇ ਰਹੋ, ਫਲ ਕੀ ਕਾਮਨਾ ਮਤ ਕਰੋ। ਵੈਸੇ ਉਹ ਗੀਤਾ ਦਾ ਉਪਦੇਸ਼ ਸੀ, ਪਰ ਅੱਜ ਕੱਲ੍ਹ ਕੌਣ ਮੰਨਦਾ ਹੋਣਾ। ਸਾਰੇ ਪਹਿਲਾਂ ਕੰਮ ਪਿੱਛੋਂ ਕਰਦੇ ਆ, ਪਹਿਲਾਂ ਕਹਿੰਦੇ ਦੱਸੋ ਇਹਦਾ ਬੈਨੀਫਿਟ ਕੀ ਹੈ, ਹੈ ਨਾ। ਫਲ ਤਾਂ ਪਹਿਲਾਂ ਦੇਖਿਆ ਜਾਂਦਾ। ਅੱਜ ਦੇ ਜ਼ਮਾਨੇ ਦੇ ਵਿੱਚ ਇੱਦਾਂ ਹੀ ਹਾਲਾਤ ਨੇ। ਸਾਰੇ ਲੋਕੀ ਪਹਿਲਾਂ ਫਲ ਦੇਖਦੇ ਆ, ਪਹਿਲਾਂ ਬੈਨੀਫਿਟਸ ਦੇਖੇ ਜਾਂਦੇ ਆ, ਫਿਰ ਕੋਈ ਕੰਮ ਕੀਤਾ ਜਾਂਦਾ। ਬਿਨਾਂ ਪ੍ਰੋਫਿਟ ਤੋਂ ਕੋਈ ਕੰਮ ਨਹੀਂ ਕਰਦਾ। ਜੇ ਕੋਈ ਗੱਲ ਕਰਦਾ ਜਾਂ ਕਿਸੇ ਨਾਲ ਕੋਈ ਡੀਲ ਕਰਦਾ ਜਾਂ ਕੋਈ ਕੰਮ ਕਰਦਾ, ਜਿੱਦਾਂ ਅਸੀਂ ਵੀਡੀਓ ਬਣਾਉਂਦੇ ਹਾਂ ਭਾਈ, ਕਾਹਦੇ ਲਈ? ਫਲ ਦੀ ਕਾਮਨਾ ਲਈ ਨਾ, ਵੱਧ ਤੋਂ ਵੱਧ ਵਿਊ ਆਉਣ, ਲਾਈਕ ਸ਼ੇਅਰ ਕਮੈਂਟ ਕਰ ਦਿਓ, ਚੈਨਲ ਮੋਨਟਾਈਜ਼ ਹੋ ਜੇ ਤੇ ਉਸ ਤੋਂ ਬਾਅਦ ਤੁਹਾਨੂੰ ਪੇਮੈਂਟ ਆ ਜਾਏ। ਹਰ ਕੋਈ ਬੰਦਾ ਕਿਸੇ ਨਾ ਕਿਸੇ ਕੰਮ ਲੱਗਾ ਹੈ ਇੱਥੇ ਦੁਨੀਆ 'ਤੇ, ਕੋਈ ਵਿਹਲਾ ਹੀ ਨਹੀਂ, ਠੀਕ ਹੈ ਨਾ। ਨਹੀਂ ਮੇਰਾ ਕਿਹੜਾ ਦਿਮਾਗ ਖਰਾਬ, ਘਰ ਦਾ ਕੰਮ ਕਰਨਾ ਛੱਡ ਕੇ, ਸਕੂਲੋਂ ਆ ਕੇ ਥੱਕੀ ਹੋਈ ਹੋ ਕੇ ਵੀ ਐਵੇਂ ਵੀਡੀਓ ਬਣਾਉਣ ਨੂੰ ਤਾਂ ਕਿਸੇ ਦਾ ਵੀ ਨਹੀਂ ਦਿਲ ਕਰਦਾ ਨਾ। ਬੰਦਾ ਕਹਿੰਦਾ ਘੜੀ ਆਰਾਮ ਕਰਦੇ ਹਾਂ ਤੇ ਇੱਦਾਂ ਦੇਖਦੇ ਹਾਂ ਵੀ ਤੇ ਫਿਰ ਬਹਿੰਦੇ ਹਾਂ, ਪਰ ਬੰਦਾ ਕਹਿੰਦਾ ਨਹੀਂ ਨਹੀਂ, ਪਹਿਲਾਂ ਮੈਂ ਆਪਣਾ ਕੰਮ ਕਰਾਂ, ਠੀਕ ਹੈ ਨਾ। ਲਾਈਕ ਸ਼ੇਅਰ ਕਮੈਂਟ ਇਹ ਸਾਰੀਆਂ ਚੀਜ਼ਾਂ ਬਹੁਤ ਜ਼ਰੂਰੀ ਹੈ। ਜ਼ਿੰਦਗੀ ਦੇ ਵਿੱਚ ਘਾਟੇ ਵਾਧੇ ਕਈ ਚੀਜ਼ਾਂ ਚੱਲਦੀਆਂ ਰਹਿੰਦੀਆਂ, ਠੀਕ ਹੈ ਨਾ। ਜੇ ਆਪਾਂ ਹਰ ਇੱਕ ਚੀਜ਼ ਨੂੰ ਦੇਖਦੇ ਰਵਾਂਗੇ ਤੇ ਸਾਨੂੰ ਨਾ ਕਦੀ ਪ੍ਰੋਫਿਟ ਨਹੀਂ ਮਿਲ ਪਾਉਂਦਾ। ਜ਼ਿੰਦਗੀ ਦੇ ਵਿੱਚ ਅਗਰ ਕੁਛ ਚੰਗਾ ਚਾਹੁੰਦੇ ਹੋ ਤੇ ਪਹਿਲਾਂ ਐਫਰਟਸ ਕਰਨੀਆਂ ਪੈਂਦੀਆਂ, ਠੀਕ ਹੈ ਨਾ? ਐਫਰਟਸ ਕਰਨੀਆਂ ਤਾਂ ਬਹੁਤ ਜ਼ਰੂਰੀ ਹੈ। ਜਦੋਂ ਅਸੀਂ ਵੱਧ ਤੋਂ ਵੱਧ ਕਿਸੇ ਚੀਜ਼ ਦੀਆਂ ਐਫਰਟਸ ਕਰਦੇ ਹਾਂ ਤੇ ਓਨਾ ਹੀ ਸਾਨੂੰ ਫਲ ਮਿਲਦਾ, ਹੈ ਨਾ? ਤੇ ਇੱਦਾਂ ਹੀ ਆਪਾਂ ਵੀਡੀਓ ਬਣਾਉਂਦੇ ਹਾਂ, ਕਈ ਐਕਸਟਰਾ ਕੰਮ ਕਰਦੇ ਹਾਂ, ਸਕੂਲੋਂ ਆ ਕੇ ਕਰੀਦੇ ਆ, ਲੋਕਾਂ ਨੂੰ ਮਜ਼ਾਕ ਲੱਗਦਾ ਕਿ ਵੀ ਭਾਈ ਇਹ ਆ ਕੇ ਆ ਵੀਡੀਓ ਬਣਾਉਂਦੇ, ਖਰੇ ਫਨ ਹੀ ਕਰਦੇ ਆ। ਫਨ ਨਹੀਂ ਕਰਦੇ ਹੈਗੇ। ਥੱਕਿਆ ਹੋਇਆ ਬੰਦਾ ਇੱਕ ਆ ਕੇ ਕੋਈ ਕੰਮ ਕਰਦਾ, ਕਿਸੇ ਨਾ ਕਿਸੇ ਕੰਮ ਹੀ ਲੱਗਿਆ ਨਾ। ਕੋਈ ਵਿਹਲਾ ਤਾਂ ਨਹੀਂ ਬੈਠਾ, ਕੋਈ ਕਿਸੇ ਦੀ ਚੁਗਲੀ ਨਹੀਂ, ਕਿਸੇ ਨੇ ਕੁਛ ਨਹੀਂ, ਅਸੀਂ ਗਲਤ ਨਹੀਂ ਕਹਿੰਦੇ ਕਿਸੇ ਨੂੰ, ਪਰ ਅਸੀਂ ਵੀਡੀਓ ਬਣਾਈ ਦੀ ਆ, ਠੀਕ ਹੈ ਨਾ? ਇੱਕ ਦਿਨ ਕਾਮਯਾਬ ਹੋ ਹੀ ਜਾਵਾਂਗੇ। ਕਈ ਜਿਹੜੇ ਕਹਿੰਦੇ ਰਹਿੰਦੇ ਆ, ਲਓ ਤੁਸੀਂ ਰੀਲਾਂ ਬਣਾਉਂਦੇ ਹੈ ਨਾ, ਫਲਾਣ ਕਰਦੇ, ਮਤਲਬ ਹਰ ਇੱਕ ਚੀਜ਼ ਨੂੰ, ਔਨਲਾਈਨ ਚੀਜ਼ਾਂ ਨੂੰ ਨਾ ਗਲਤ ਹੀ ਸਮਝਦੇ ਆ। ਹੁਣ ਅੱਜ ਕੱਲ੍ਹ ਕਈ ਸਬਜੈਕਟ ਵੀ ਔਨਲਾਈਨ ਹੀ ਚੱਲ ਪਏ ਆ, ਹੈ ਨਾ? ਜਿਹੜੇ ਉੱਧਰੋਂ ਸਵਾਲ ਜਵਾਬ ਆਉਂਦੇ ਆ, ਉਹਨਾਂ ਦੇ ਸਵਾਲ ਐਂਟਰਪ੍ਰੀਨਰ ਜਿਹੜਾ ਨਵਾਂ ਸਬਜੈਕਟ ਇੰਟਰੋਡਿਊਸ ਕੀਤਾ, ਉਹਦੇ ਵਿੱਚ ਵੀ ਆਉਂਦੇ ਹੀ ਆ ਸਵਾਲ, ਉਹ ਬੱਚੇ ਸੋਲਵ ਕਰਦੇ ਆ, ਹੈ ਨਾ? ਤੇ ਜੇ ਕੋਈ ਬੋਲ ਕੇ ਆਪਣੀ ਸ਼ਕਲ ਨਾਲ ਟੀਚਰ ਇੰਨੇ ਬੱਚਿਆਂ ਨੂੰ ਪੜ੍ਹਾਉਂਦੇ ਆ ਜਾਂ ਕੋਈ ਲੀਡਰ ਇੰਨੇ ਬੋਲਦੇ ਆ, ਉਹ ਸਾਰੇ ਗਲਤ ਥੋੜ੍ਹੀ ਹੁੰਦੇ ਆ, ਹੈ ਨਾ? ਇੱਥੇ ਨਾ ਲੋਕ ਸਮਾਜ ਅੱਜ ਵੀ ਉੱਥੇ ਦੇ ਉੱਥੇ ਖੜ੍ਹਾ ਹੁੰਦਾ। ਵੀਡੀਓ ਬਣਾ ਕੇ ਆਪਾਂ ਕੋਈ ਗਲਤ ਕੰਮ ਨਹੀਂ ਕਰਦੇ ਜਾਂ ਕੋਈ ਗਲਤ ਗੱਲਾਂ ਨਹੀਂ ਕਰਦੇ, ਆਪਾਂ ਸਿਰਫ ਆਪਣੀ ਵਿਚਾਰ ਪੇਸ਼ ਕਰਦੇ ਰਹਿੰਦੇ। ਵਿਚਾਰ ਵੀ ਜਦੋਂ ਪ੍ਰੋਫਿਟ ਨਾ ਹੁੰਦਾ ਹੋਵੇ, ਵਿਚਾਰ ਛੱਡ ਕੇ ਆਪਾਂ ਗੱਲਾਂ 'ਤੇ ਸ਼ੁਰੂ ਹੋ ਜਾਂਦੇ ਹਾਂ ਵੀ ਭਾਈ ਅਸੀਂ ਵੀਡੀਓ ਤਾਂ ਬਣਾਉਂਦੇ ਹਾਂ, ਵੀਡੀਓ ਇਸ ਕਰਕੇ ਬਣਾਉਂਦੇ ਹਾਂ। ਇਹ ਸਾਰੇ ਰੀਜ਼ਨ ਵੀ ਜਿਹੜੇ ਸਾਰਿਆਂ ਨੂੰ ਦੱਸਣੇ ਪੈਂਦੇ ਆ, ਕਿਉਂਕਿ ਜੇ ਨਾ ਦੱਸਾਂਗੇ ਨਾ, ਅਗਲਾ ਤਾਂ ਫਿਰ ਲਾਈਕ, ਸ਼ੇਅਰ, ਕਮੈਂਟ ਵੀ ਨਹੀਂ ਕਰਦਾ, ਫੋਲੋ ਵੀ ਨਹੀਂ ਕਰਦੀ, ਸਬਸਕ੍ਰਾਈਬ ਕਰਦੇ ਨਹੀਂ ਚੈਨਲ ਨੂੰ। ਤੇ ਤੁਸੀਂ ਵੱਧ ਤੋਂ ਵੱਧ ਸਬਸਕ੍ਰਾਈਬ ਕਰਿਆ ਕਰੋ, ਵੱਧ ਤੋਂ ਵੱਧ ਜਾਣੀ ਕਿ ਕਾਮਯਾਬ ਕਰਾ ਦੋਗੇ ਤੇ ਆਪਾਂ ਤੁਹਾਡਾ ਬਹੁਤ ਬਹੁਤ thank you, ਹੈ ਨਾ? ਕਹਿੰਦੇ ਨਾ, ਸਾਡੀ ਕਾਮਯਾਬੀ ਤੁਹਾਡੀ ਆਪਣੀ ਕਾਮਯਾਬੀ, ਲੀਡਰਾਂ ਦੀ ਤਰ੍ਹਾਂ ਉਹ ਵੀ ਅਸੀਂ ਕਹਿ ਦਾਂਗੇ। ਵੈਸੇ ਤਾਂ ਮੈਂ ਪੋਲੀਟੀਕਲ ਸਾਇੰਸ ਦੀ ਐਮਏ ਹਾਂ ਤੇ ਥੋੜ੍ਹੀ ਬਹੁਤ ਲੀਡਰੀ ਤਾਂ ਆ ਹੀ ਜਾਂਦੀ ਆ, ਪੋਲੀਟਿਕਸ ਵੀ, ਰਾਜਨੀਤੀ ਆਉਂਦੀ ਆ, ਤੇ ਇੱਦਾਂ ਦੀ ਕੋਈ ਗੱਲ ਨਹੀਂ ਹੁੰਦੀ। ਪਰ ਆਪਾਂ ਇੱਥੇ ਹੱਥ ਜੋੜ ਕੇ ਰਿਕੁਐਸਟ ਕਰਦੇ ਹਾਂ, ਰਿਕੁਐਸਟ ਕਰਨੀ ਤੇ ਬਣਦੀ ਵੀ, ਤੇ ਆਡੀਅੰਸ ਸਿਰ ਮੱਥੇ ਤੇ ਹੁੰਦੀ ਆ। ਤੇ ਹਮੇਸ਼ਾ ਹੀ ਆਪਾਂ ਤੁਹਾਨੂੰ ਰਿਕੁਐਸਟ ਹੀ ਕਰਦੇ ਰਹਿੰਦੇ ਹਾਂ, ਜਿਹੜੀ 5-6 ਮਿੰਟ ਦੀ ਵੀਡੀਓ ਬਣਾਈ ਦੀ, ਉਹਦੇ 'ਚ ਇਹੀ ਕਹੀਦਾ, please follow me, like, share, comment, subscribe ਕਰ ਲਓ ਚੈਨਲ ਨੂੰ ਵੱਧ ਤੋਂ ਵੱਧ।